ਸਾਰੇ ਨੂੰ ਕੀ ਗੱਲ ਪਤਾ ਚੱਲ ਰਿਹਾ ਤੁਹਾਨੂੰ ਕਿੱਥੇ ਨਾ ਜਗਾ ਕਰੋ ਯਾਰ ਹਾਂ ਸਭ ਤੋਂ ਪਹਿਲਾਂ ਤਾਂ ਸਸ਼ੀਨਾ ਜੀ ਮੇਰੇ ਨਾਲ ਸਾਡੇ ਅੰਮਾਲਾ ਜਿਲ੍ਹੇ ਦੇ ਵਿੱਚ ਇੱਕ ਜੀਐਨ ਸਾਹਿਬ ਰੇਲਵੇ ਦੇ ਬੀਏ ਪਹੁੰਚੇ ਨੇ ਗੱਲ ਸਾਥ ਤੇ ਸਸ਼ੀ ਜੀ ਸਾਡੇ ਉਸ ਸਾਡੇ ਪਿੱਛੇ ਰੇਲਵੇ ਅੰਦਰ ਪ੍ਰਿੰਟਾ ਜਿਹੜਾ ਕੰਮ ਹੈ ਉਹ ਆਪਣੇ ਟਾਈਮ ਨਾਲ ਜਿਹੜਾ ਕੰਪਲੀਸ਼ਨ ਦਾ ਕਰਾਇਆ ਉਸ ਵੱਲ ਵਧ ਰਹੇ ਆਂ ਅੱਜ ਜੋਕ ਨੂੰ ਦੇ ਰਹਾ ਹੈਗਾ ਉਹ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਡਾਕੂਮੈਂਟੇਸ਼ਨ ਜਿਹੜੀ ਹੈ ਉਹਦਾ ਕੰਮ ਚੱਲ ਰਿਹਾ ਹੈ ਸਾਡਾ ਇੱਥੇ ਕੌਜਨ ਦਾ ਕਾਰਨ ਹੈ ਕਿ ਇੱਕ ਤਾਂ ਸਾਡੇ ਰੇਲਵੇ ਦੇ ਸੀਨੀਅਰ ਅਧਿਕਾਰੀ ਇੱਥੇ ਆਏ ਨੇ ਔਰ ਦੂਸਰਾ ਅਸੀਂ ਅੱਜ ਇਸ ਸਾਈਟ ਤੇ ਆ ਕੇ ਧੰਨਵਾਦ ਕਰਨਾ ਚਾਹੁੰਦੇ ਆ ਰੇਲਵੇ ਮਿਨਿਸਟਰੀ ਦਾ ਸਾਡੇ ਵੱਡੇ ਪ੍ਰਧਾਨ ਅਭੀ ਸਿੰਘ ਜੀ ਦਾ ਔਰ ਸਾਰੀ ਹੀ ਜਿਹੜੀ ਯੂਨੀਅਨ ਗਵਰਨਮੈਂਟ ਹੈ ਉਦਾਨ ਮੰਤਰੀ ਜੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਇਹ ਜਿਹੜਾ ਪ੍ਰੋਜੈਕਟ ਸੁਨਾਮ ਦਿੱਤਾ ਹੈ ਰੇਲਵੇ ਵੱਲੋਂ ਇਹ ਪ੍ਰੋਜੈਕਟ ਇੱਥੇ ਜਿਹੜਾ ਹੈਗਾ ਉਹ ਕੰਪਲੀਟ ਕੀਤਾ ਜਾ ਰਿਹਾ ਹੈ ਇੱਕ ਇੱਕ ਪੈਸਾ ਇਹਦੇ ਵਿੱਚ ਖਿੰਦਾ ਵੀ ਸਰਕਾਰ ਦਾ ਔਰ ਮੈਂ ਤਾਂ ਲਾਦੀਆਂ ਸਾਡੇ ਸੀਨੀਅਰ ਅਧਿਕਾਰੀਆਂ ਦਾ ਵੀ ਜਿਹੜੀ ਵੀ ਜਿਹੜੇ ਇੱਥੇ ਪਹੁੰਚੇ ਨੇ ਔਰ ਟਾਈਮ ਟੂ ਟਾਈਮ ਇੱਥੇ ਜਿਹੜਾ ਹੋ ਰਿਹਾ ਕੰਮ ਹੈ ਉਸ ਨੂੰ ਇਹ ਸੁਪਰਵਾਈਜ਼ ਕਰ ਰਹੇ ਨੇ ਦੇਖ ਰਹੇ ਨੇ ਸੋ ਇਹਦੀ ਜਿਹੜੀ ਬ੍ਰੇਕਡਾਊਨ ਹੈ ਉਹ ਹਰਮਨ ਜੀ ਤੁਹਾਨੂੰ ਸਾਰੀ ਦੱਸਣਗੇ ਕਿ ਕਿੰਨੀ ਕਿੰਨੀ ਲਾਗਤ ਹੋਈ ਹੈ ਔਰ ਕਿਸ ਤਰੀਕੇ ਨਾਲ ਇਹ ਸਾਰਾ ਕੰਮ ਜਿਹੜਾ ਹੈਗਾ ਉਹਦੇ ਬੱਧ ਰਹੇ ਹਰਮਨ ਜੀ ਇਹ ਕਹਿੰਦੇ ਨੇ ਪੰਜਾਬ ਸਰਕਾਰ ਦਾ ਵੀ ਕੁਝ ਲੱਗੇ ਜੀ ਇਹਦੇ ਵਿੱਚ ਅਧਿਕਾਰੀ ਨਾਲ ਖੜੇ ਨੇ ਜੀ ਇਹ ਡੀ ਕੇ ਗਰਕ ਸਾਹਿਬ ਨੇ ਐਡੀਸ਼ਨਲ ਆਪਣੇ ਡਿਵੀਜ਼ਨਲ ਇੰਜੀਨੀਅਰ ਨੇ ਬੀਕੇ ਗਰਕ ਸਾਹਿਬ ਜਿੰਨਾ ਵੀ ਦੇਖ ਰੇ ਥੱਲੇ ਕੰਮ ਹੋ ਰਿਹਾ ਇਹ ਟੋਟਲ ਪ੍ਰੋਜੈਕਟ 7.5 ਕਰੋੜ ਸਰ 7.5 ਕਰੋੜ ਰੁਪਏ ਦਾ ਟੋਟਲ ਪ੍ਰੋਜੈਕਟ ਹੈ ਜਿਹਦੇ ਵਿੱਚ ਜਿਹੜਾ ਉਹ ਨਾਲਾ ਵੀ ਕੱਢਿਆ ਆਪਾਂ ਇੰਦਰਾ ਬਸਤੀ ਵਾਲਾ ਐਸਰ ਕੇਕ ਕੀਤਾ ਹੋਇਆ ਇਥੋਂ ਉਪਰੋਂ ਦੀ ਕਮਾ ਕੇ ਲਿਆਂਦਾ ਜਿਹੜਾ ਨਾਲਾ ਵੀ ਉਹ ਪ੍ਰੋਬਲਮ ਜਿਹੜੀ ਇੰਦਰਾ ਬਸਤੀ ਦੀ ਹੱਲ ਕੀਤੀ ਆ ਉਹ ਵੀ ਰੇਲਵੇਜ਼ ਨੇ ਕੀਤੀ ਆ ਇੱਕ ਸਿੰਗਲ ਨਵਾਂ ਪੈਸਾ ਪੰਜਾਬ ਸਰਕਾਰ ਦਾ ਇਹਦੇ ਵਿੱਚ ਨਹੀਂ ਹੈਗਾ ਹਜੇ ਇਹਦੇ ਵੀ ਪੈਸੇ ਢੀਕ ਦੇ ਨਹੀਂ ਜਾਂ ਲਾਈਨਾਂ ਪੜਾ ਕਰਨੀਆਂ ਇਦੋਂ ਕੰਮ ਸ਼ੁਰੂ ਹੋ ਗਿਆ ਦੇਖੋ ਇੱਧਰ ਮਾਰੋ ਖੰਭਿਆਂ ਤੇ ਲਾਈਨ ਇਹ ਜਿਹੜੇ ਖੰਭੇ ਵਿੱਚ ਆਉਂਦੇ ਐ ਇਹਨਾਂ ਦੇ ਵੀ ਹਜੇ ਪੈਸੇ ਰਹਿੰਦੇ ਐ ਉਹ ਉਹ ਵੀ ਹਜੇ ਸਾਡੀ ਤਾਂ ਬੇਨਤੀ ਆ ਪੰਜਾਬ ਸਰਕਾਰ ਨੂੰ ਜਿਹੜੇ ਤੁਹਾਡੇ ਡੋਮੇਨ ਕਿ ਆਉਂਦਾ ਜਿਹੜਾ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਘੱਟੋ ਘੱਟ ਉਹ ਪੈਸੇ ਰਿਲੀਜ਼ ਕਰਕੇ ਕੱਲੇ ਖੰਭੇ ਪਰਾਂ ਕਰਾ ਦਿਓ ਬਾਕੀ ਟੋਟਲ ਕੰਮ ਮੋਦੀ ਜੀ ਦੀ ਸਰਕਾਰ ਕੇਂਦਰ ਦੀ ਸਰਕਾਰ ਰਵਨੀਤ ਮਿੱਟੂ ਜੀ ਦੇ ਥੱਲੇ ਉਹਨਾਂ ਨੇ ਪੂਰਾ ਕੰਮ ਕੰਪਲੀਟ ਕਰ ਦੇਣਾ ਦੁਬਾਰਾ ਦੱਸ ਰਿਹਾ ਜੀ ਇਹਦੇ ਵਿੱਚ 2.8 ਕਰੋੜ ਦਾ 2.8 ਕਰੋੜ ਰੁਪਇਆ ਕੇਂਦਰ ਦੀ ਮੋਦੀ ਸਰਕਾਰ ਨੇ ਭੇਜਿਆ ਹੋਇਆ ਇੱਕ ਸਿੰਗਲ ਨਵਾਂ ਪੈਸਾ ਪੰਜਾਬ ਸਰਕਾਰ ਦਾ ਨਹੀਂ ਹੈਗਾ ਕਈ ਪ੍ਰੋਜੈਕਟ ਹੁੰਦੇ ਆ ਤੁਸੀਂ ਇਹ ਵੀ ਇਹ ਸਵਾਲ ਪੁੱਛਿਆ ਕਈ ਪ੍ਰੋਜੈਕਟ ਹੁੰਦੇ ਆ ਜਿਦੇ ਚ ਸਟੇਟ ਦਾ ਤੇ ਕੇਂਦਰ ਦਾ 50-50 ਹੁੰਦਾ ਇਹ ਉਹ ਪ੍ਰੋਜੈਕਟ ਨਹੀਂ ਹੈਗਾ ਇਹ ਟੋਟਲ ਸੁਨਾਮ ਉਦਮ ਸਿੰਘ ਵਾਲਾ ਨੂੰ ਜਿਹੜੀ ਦੇਣ ਹੈ ਉਹ ਕੇਂਦਰ ਦੀ ਮੋਦੀ ਸਰਕਾਰ ਦੀ ਭਾਜਪਾ ਦੀ ਬੀਜੇਪੀ ਦੀ ਸਰਕਾਰ ਦੀ ਦੇਣ ਹੈ ਜੀ ਟੋਟਲ ਇਹ ਤੁਸੀਂ ਕਲੇਮ ਕਰ ਰਿਹਾ ਤੇ ਮੈਂ ਉਸ ਤੇ ਅੱਜ ਜਿਹੜਾ ਹੈਗਾ ਪੂਰਾ ਪੁਲਸਟਾਪ ਲਗਾਉਣਾ ਚਾਹੂੰਗੀ ਇੱਕ ਜਿਵੇਂ ਹਰਮਨ ਜੀ ਨੇ ਕਿਹਾ ਇੱਕ ਨਵਾਂ ਪੈਸਾ ਇਹਦੇ ਵਿੱਚ ਪੰਜਾਬ ਸਰਕਾਰ ਦਾ ਨਹੀਂ ਲੱਗਾ ਈਵਨ ਜਿਹੜੇ ਕੰਮ ਪੰਜਾਬ ਸਰਕਾਰ ਦੇ ਬਣਦੇ ਸੀ ਉਹ ਵੀ ਉਹਨਾਂ ਨੇ ਨਹੀਂ ਕੀਤੇ ਤੇ ਰੇਲਵੇ ਨੂੰ ਵੀ ਉਹਦੇ ਪੈਸੇ ਭਰ ਕੇ ਉਹ ਕੰਮ ਵੀ ਸਿਰੇ ਰੇਲਵੇ ਨੇ ਚੜਾਏ ਇਹਦੇ 'ਚ ਮੇਰੀ ਬੇਨਤੀ ਆ ਉਹਨਾਂ ਨੂੰ ਉਹਨਾਂ ਦੇ ਡੋਮੇਨ 'ਚ ਬਹੁਤ ਕੁਝ ਆਉਂਦਾ ਜਿਹੜੇ ਉਹ ਰ ਮਾਰਾ ਮੋਟਾ ਗੇੜੇ ਗੂੜੇ ਕਰਦੇ ਫਿਰਦੇ ਉਹਨਾਂ ਕਿ ਉਹ ਇੰਨੀਆਂ ਚੀਜ਼ਾਂ ਹੋ ਰਹੀਆਂ ਉਹ ਚੈੱਕ ਕਰ ਲੈਣ ਕਿਰਪਾ ਕਰਕੇ ਜਿਹਦੇ 'ਚ ਪੰਜਾਬ ਸਰਕਾਰ ਦੇ ਪੈਸੇ ਲੱਗੇ ਹੋਣ ਇਹਦੇ 'ਚ ਤਾਂ ਟੋਟਲ ਪੈਸਾ ਜਿਵੇਂ ਤੁਹਾਨੂੰ ਦੱਸਿਆ ਮੋਦੀ ਸਰਕਾਰ ਦਾ ਸਾਡੀ ਹੱਥ ਜੋੜ ਕੇ ਬੇਨਤੀ ਹੈ ਟੂਰਿਜ਼ਮ ਵਾਲੇ ਕੰਮ 'ਚ ਸ਼ਹੀਦ ਉਦਮ ਸਿੰਘ ਜੀ ਦੇ ਮੈਮੋਰੀਅਲ ਵਾਲੇ ਕੰਮ 'ਚ ਪੰਜਾਬ ਸਰਕਾਰ ਨੇ ਪ੍ਰਪੋਜ਼ਲ ਭੇਜਣਾ ਪੈਸੇ ਸਾਰੇ ਕੇਂਦਰ ਸਰਕਾਰ ਨੇ ਭੇਜਣੇ ਆ ਘੱਟੋ-ਘੱਟ ਕੱਲਾ ਪ੍ਰਪੋਜ਼ਲ ਭੇਜਣਾ ਠੀਕ ਹੈ ਜੀ ਉਹਦੇ ਗੇੜੇ-ਗੁੜੇ ਮਾਰਨ ਅਸੀਂ 10 ਚਿੱਠੀਆਂ ਲਿਖ ਚੁੱਕੇ ਆ ਉੱਪਰ ਵੀ ਉੱਪਰਲੀ ਚਿੱਠੀ ਪ੍ਰੈਸ ਨੂੰ ਵੀ ਅਸੀਂ ਦੇਤੀ ਹੈ ਠੀਕ ਹੈ ਜਿਹੜੀ ਉਹਨਾਂ ਨੇ ਲਿਖੀ ਹੈ ਮਹਿਕਮੇ ਨੂੰ ਵੀ ਲਿਖੀ ਤੇ ਦਾਮਨਜੀ ਨੂੰ ਮਿਲ ਗਈ ਅਜੇ ਵੀ ਅਮਨ ਜੀ ਨੇ ਕਿਹਾ ਸੀ ਹਾਲਾਂਕਿ ਪ੍ਰੈਸਟ ਵੀ ਉਹ ਚਲਿਆ ਜੋ ਪ੍ਰਪੋਜ਼ਲ ਉਹ ਗਿਆ ਨਹੀਂ ਅਮਨ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਉਹ ਪ੍ਰਪੋਜ਼ਲ ਭਜਵਾ ਦਿੱਤਾ ਜਾਏ ਤੇ ਅਸੀਂ ਕੋਈ ਹਿੰਮਤ ਕਰਕੇ ਉੱਥੇ ਸਿਖਾਵਤ ਸਾਹਿਬ ਨੂੰ ਕਹਿ ਕੇ ਪੈਸੇ ਲੈ ਤੇ ਅਸੀਂ ਧੰਨਵਾਦ ਕਰਦੇ ਹਾਂ ਵੀ ਕਿ ਗਰਕ ਸਾਹਿਬ ਦਾ ਅਸੀਂ ਇੱਕ ਹੀ ਕਹਿਣਾ ਚਾਹੁੰਦੇ ਆ ਕਿ ਇਹ ਪ੍ਰੋਜੈਕਟ ਕੇਂਦਰ ਦਾ ਜੀ ਇਹ ਸਾਰਾ ਨਹੀਂ ਆਪ ਵੀ ਬਤਾਉਣਾ ਜੀ ਕੋਸਟ ਦੱਸ ਦਿਓ ਜੀ ਕੋਸਟ ਅਪਰਕਸੀਮੇਟ 8.5 ਕਰੋੜ ਦੀ ਕੋਸਟ ਆਏਗੀ ਕਦ ਤੱਕ ਮਤਲਬ ਇਹਨੂੰ ਪੂਰਾ ਕਰਨ ਦਾ ਟਾਰਗੇਟ ਹੈ ਜੀ हटांगे जी गर्क साब जो पैसा सरकार वालों कोई कम किया जा रहा हूँ इस बारे मैं ਸਰੇ ਅੰਬਾਲੇ ਤੋਂ ਬਾਅਦ ਸਭ ਤੋਂ ਜ਼ਿਆਦਾ ਟ੍ਰੈਫਿਕ ਵਾਲੀ ਲਾਈਨ ਬਣ ਗਈ ਈ ਡਬਲ ਦੀ ਪ੍ਰੋਜੈਕਸ਼ਨ ਹੈ ਕੋਈ ਆਪਣੀ ਮੇਰੀ ਨਾ ਨਹੀਂ ਨਾਲ ਉਸ ਦਿਨ ਲਾਈਨ ਤੋਂ 지나 ਕੋਈ ਜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਉਹਦੇ ਦੇਲਵੇ ਦਾ ਕੰਮ ਹੈ ਜਿਹੜੇ ਬੈੱਡ ਨੇ ਨੀਚੇ ਪਾਸੇ ਕੇ ਨੇ ਵੀ ਅੱਜ ਵੀ ਰੇਲਵੇ ਲਾਈਨ ਦੇ ਜਿਹੜੀ ਸਾਈਡ ਤੇ ਹੈ ਉਹ ਕਿੱਤੀ ਗਈ ਹੈ ਤੁਸੀਂ ਲਾਈਟ ਦੇਖਦੇ ਹੋ ਬਾਹਰ ਹੈ ਕਿ ਰੇਲਵੇ ਦਾ ਜਿਹੜਾ ਅੱਜ ਲਾਈਨ ਦਾ ਜਿਹੜਾ ਤੇ ਹੈ ਉਹ ਲਿਖਤਾ ਵਾ ਤੇ ਜਿਹੜੇ ਬੈੱਡ ਨੇ ਪੂਰੀ ਤਰ੍ਹਾਂ ਨੀਚੇ ਡੱਬੇ ਤੋਂ ਨਮੀ ਤੇ ਆਇਆ ਆਪਣੇ ਲਈ ਬਨੇਰੋ ਨਾਮ ਦਾ